ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5ਵਾਂ ਠਾਂਡ ਪਾਈ ਕਰ ਤਾਰੇ ਤਾਪ ਛੋੜ ਗਿਆ ਪਰਵਾਰੇ ਗੁਰ ਪੂਰੇ ਰਖੀ ਸਰਣ ਸੱਚੇ ਕੀ ਤੱਕੀ ਪਰਮੇਸ਼ਰ ਆਪ ਹੋ ਆਰਖਵਾਲਾ ਸ਼ਾਂਤ ਸਹਜ ਸੁਖ ਕਿਨ ਮੈਂ ਉਪਜੇ ਮਾਨਵਾ ਸਦਾ ਸੁਖ ਲਾ ਰਹਾ ਹਾਰ ਆਹਰ ਨਾਮ ਦੀਓ ਦਰੂ ਤੈਨ ਸੰਗਲਾ ਰੋਗ ਬਧਰੂ ਆਪਣੀ ਕਿਰਪਾ ਤਾਰੇ ਤੈਨ ਸਗੜੀ ਬਾਤ ਸੁਵਾਰੇ ਰਾਭੇ ਆਪਣਾ ਮਿਰਦਸ ਮਾਰਿਆ ਹਮਰਾ ਗੁਣ ਅਬ ਗੁਣ ਨ ਵਿਚਾਰਿਆ ਗੁਰ ਕਾਉ ਸ਼ਬਦ ਭਇਓ ਸਾਖੀ ਤੈਨ ਸਗਲੀ ਲਾਜ ਰਖੀ ਬੋਲਾਇ ਬੋਲੀ ਤੇਰਾ ਤੋਂ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੇ ਆਪਨੇ ਦਾਸ ਕੇ ਪੈਜ ਰਖੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5ਵਾਂ ਠਾਂਡ ਪਾਇ ਕਿਰਤਾਰੇ ਤਾਪ ਛੋੜ ਗਿਆ ਪਰਵਾਰੇ ਗੁਰਪੁਰ ਹੈ ਰੱਖੀ ਸ਼ਰਨ ਸੱਚੇ ਕੀ ਤੱਕੀ ਪਰਮੇਸ਼ਰ ਆਪ ਹੋਰਖ ਵਾਲਾ ਸ਼ਾਂਤ ਸਹਜ ਸੋਖ ਕਿਨ ਮੈਂ ਉਪਜੇ ਮਾਨੋ ਹਵਾ ਸਦਾ ਸੁਖ ਲਾ ਰਹਾ ਹਾਰਾ ਨਾਮ ਦੀਓ ਦਰੂ ਤਿੰਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੇ ਤਿੰਨ ਸਗੜੀ ਬਾਤ ਸਵਾਰੇ ਰਾਬੇ ਆਪਣਾ ਮਿਰਦਸ ਮਾਰਿਆ ਹਮਰਾ ਗੁਣ ਅਬ ਗੁਣ ਨ ਵਿਚਾਰਿਆ ਗੁਰ ਕਾਉ ਸ਼ਬਦ ਅਮਤੈ ਸਾਖੀ ਤੈਨ ਸਗਲੇ ਲਾਜ ਰੱਖੀ ਬੁਲਾਇਆ ਬੁਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪਨਾ ਨਾਨਕ ਨਾਮ ਸੱਚ ਸਾਖੇ ਆਪਨੇ ਦਾਸ ਕੇ ਪੈਜ ਰਖੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5ਵਾਂ ਠਾਂਡ ਪਈ ਇਕ ਅੰਤਰੇ ਤਾਪ ਛੋੜ ਗਿਆ ਪਰਵਾਰੇ ਗੁਰਪੁਰ ਹੈ ਰੱਖੀ ਸ਼ਰਨ ਸੱਚੇ ਕੀ ਤੱਕੀ ਪਰਮੇਸ਼ਰ ਆਪ ਹੋਰਖ ਵਾਲਾ ਸ਼ਾਂਤ ਸਹਜ ਸੋਖ ਕਿਨ ਮੈਂ ਉਪਜੇ ਮਨ ਹਵਾ ਸਦਾ ਸੁਖ ਲਾ ਰਹਾ ਹਾਰ ਨਾਮ ਦੀਓ ਦਰੂ ਤਿੰਨ ਸਗਲਾ ਰੋਗ ਬਿਦਰੂ ਆਪਣੀ ਕਿਰਪਾ ਤਾਰੇ ਤਿੰਨ ਸਗੜੀ ਬਾਤ ਸੁਵਰੀ ਰਾਬੇ ਆਪਣਾ ਮਿਰਦਸ ਮਾਰਿਆ ਹਮਰਾ ਗੁਣ ਅਬ ਗੁਣ ਨ ਵਿਚਾਰਿਆ ਗੁਰ ਕਾਉ ਸ਼ਬਦ ਅਮ ਭਇਓ ਸਾਖੀ ਤੈਨ ਸਗਲੇ ਲਾਜ ਰਖੀ ਬੋਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪਨਾ ਨਾਨਕ ਨਾਮ ਸੱਚਾ ਸਾਖੇ ਆਪਨੇ ਦਾਸ ਕੇ ਪੈਜ ਰਖੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5ਵਾਂ ਠਾਂਡ ਪਾਈ ਕੰਤਰੇ ਤਾਪ ਛੋੜ ਗਿਆ ਪਰਵਾਰੇ ਗੁਰਪੁਰ ਹੈ ਰੱਖੀ ਸ਼ਰਨ ਸੱਚੇ ਕੀ ਤੱਕੀ ਪਰਮੇਸ਼ਰ ਆਪ ਹੋ ਆਰਖਵਾਲਾ ਸ਼ਾਂਤ ਸਹਜ ਸੋਖ ਕਿਨ ਮੈਂ ਉਪਜੇ ਮਨੁ ਹਵਾ ਸਦਾ ਸੁਖ ਲਾ ਰਹਾ ਹਾਰ ਨਾਮ ਦੀਓ ਦਰੂ ਤੈਨ ਸੰਗ ਲਾ ਰੋਗ ਬਿਦਰੂ ਆਪਣੀ ਕਿਰਪਾ ਤਾਰੇ ਤੈਨ ਸੰਗ ੜੀ ਬਾਤ ਸੁਵਰੀ ਰਾਬੇ ਆਪਣਾ ਮਰਦ ਸਮਾਰਿਆ ਹਮਰਾ ਗੁਣ ਅਬ ਗੁਣ ਨ ਵਿਚਾਰਿਆ ਗੁਰ ਕਾਉ ਸ਼ਬਦ ਅਪਧਇ ਸਾਖੀ ਤਿੰਨ ਸਗਲੇ ਲਾਜ ਰੱਖੀ ਬੋਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸਚੁ ਸਾਖੇ ਆਪਨੇ ਦਾਸ ਕੇ ਪੈਜ ਰਖੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5ਵਾਂ ਠਾਂਡ ਪਾਇ ਇਕ ਤਾਰੇ ਤਾਪ ਛੋੜ ਗਿਆ ਪਰਵਾਰੇ ਗੁਰ ਪੂਰੇ ਹੈ ਰਖੀ ਸਰਣ ਸੱਚੇ ਕੇ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸ਼ਾਂਤ ਸਹਜ ਸੁਖ ਕਿਨ ਮੈਂ ਉਪਜੇ ਮਨ ਹੋਆ ਸਦਾ ਸੁਖਲਾ ਰਹਾ ਹਰ ਹਰ ਨਾਮ ਦੀਓ ਦਰੂ ਨੰ ਸਗਲਾ ਰੋਗ ਬਧਰੂ ਆਪਣੀ ਕਿਰਪਾ ਤਾਰੇ ਤੈਨ ਸਗੜੀ ਬਾਤ ਸੁਵਰੀ ਪ੍ਰਭ ਆਪਨਾ ਮਿਰਦਸ ਮਾਰਿਆ ਹਮਰਾ ਗੁਣ ਅਬ ਗੁਣ ਨ ਵਿਚਾਰਿਆ ਗੁਰ ਕਾਉ ਸ਼ਬਦ ਅਮਤੈ ਸਾਖੀ ਤੈਨ ਸਗਲੇ ਲਾਜ ਰਖੀ ਬੁਲਾਇਆ ਬੁਲੇ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸਚੁ ਸਾਖੇ ਆਪਨੇ ਦਾਸ ਕੇ ਪੈਜ ਰਖੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠ ਮਹਲਾ ਪੰਜਵਾਂ ਠੰਡ ਪਈ ਕਿੰ ਕਰੇ ਤਾਪ ਛੋੜ ਗਿਆ ਪਰਵਾਰੇ ਗੌਰਪੁਰਹਿ ਰਖੀ ਸ਼ਰਨ ਸੱਚੇ ਕੀ ਤਕੀ ਪਰਮੇਸ਼ਰ ਆਪ ਹੋਰਖ ਵਾਲਾ ਸ਼ਾਂਤ ਸਹਜ ਸੁਖ ਕਿਨ ਮੈਂ ਉਪਜੇ ਮਨ ਹੋਆ ਸਦਾ ਸੁਖਲ ਰਹਾ ਹਰ ਹਰ ਨਾਮ ਦੀਓ ਦਰੂ ਤੈਨ ਸਗਲਾ ਰੋਗ ਬੇਦਰੂ ਆਪਣੀ ਕਿਰਪਾ ਧਾਰੀ ਤੈਨ ਸਗਲੀ ਬਾਤ ਸਵਾਰੀ ਰਾਬੇ ਆਪਣਾ ਮਿਰਦਸ ਮਾਰਿਆ ਹਮਰਾ ਗੁਣ ਅਬ ਗੁਣ ਨ ਵਿਚਾਰਿਆ ਗੁਰ ਕਾਉ ਸ਼ਬਦ ਅਮਤੈ ਸਾਖੀ ਤੈਨ ਸਗਲੇ ਲਾਜ ਰਖੀ ਬੁਲਾਇਆ ਬੁਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ जप नानक नाम सच सखी आपने दास खे वाहिगुरु साहिब जी सौरठां पंज ठांड पाई कलतारे ताप छोड़ परवारे ਗੁਰ ਪੂਰੇ ਹੈ ਰਾਖੀ ਸਰਣ ਸੱਚੇ ਕੇ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸ਼ਾਂਤ ਸਹਜ ਸੁਖ ਕੇ ਨ ਮੈਂ ਉਪਜੇ ਮਨ ਹੋਆ ਸਦਾ ਸੁਖਲਾ ਰਹਾ ਹਰ ਹਰ ਨਾਮ ਦੀਓ ਦਰੂ ਤੈਨ ਸੰਗਲਾ ਰੋਗ ਬਧਰੂ ਆਪਣੀ ਕਿਰਪਾ ਤਾਰੇ ਤੈਨ ਸੰਗਲੀ ਬਾਤ ਸੁਵਾਰੇ ਪ੍ਰਾਬ ਆਪਣਾ ਮਿਰਦ ਸਮਾਰਿਆ ਹਮਰਾ ਗੁਣ ਅਬ ਗੁਣ ਨ ਵਿਚਾਰਿਆ ਗੁਰ ਕਾਉ ਸ਼ਬਦ ਭਇਓ ਸਾਖੀ ਤੈਨ ਸਗਲੇ ਲਾਜ ਰੱਖੀ ਬੁਲਾਇਆ ਬਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੇ ਆਪਨੇ ਦਾਸ ਕੇ ਪੈਜ ਰੱਖੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠੋ ਮਹਲਾ 5ਵਾਂ ਠਾਂਡ ਪਾਈ ਕਰਤਾਰੇ ਤਾਪ ਛੋੜ ਗਿਆ ਪਰਵਾਰੇ ਗੁਰ ਪੂਰੇ ਰੱਖੀ ਸ਼ਰਨ ਸੱਚੇ ਕੀ ਤੱਕੀ ਪਰਮੇਸ਼ਰ ਆਪ ਹੋ ਆ ਰਖਵਾਲਾ ਸ਼ਾਂਤ ਸਹਜ ਸੁਖ ਖਿਨ ਮੈਂ ਉਪਜੇ ਮਾਨਵਾ ਸਦਾ ਸੁਖ ਲਾ ਰਹਾ ਹਾਰ ਆਹਰ ਨਾਮ ਦੀਓ ਦਰੂ ਤਿੰਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੇ ਤਿੰਨ ਸਗੜੀ ਬਾਤ ਸਵਾਰੇ ਰਾਬੇ ਆਪਣਾ ਮਿਰਦਸ ਮਾਰਿਆ ਹਮਰਾ ਗੁਣ ਅਬ ਗੁਣ ਨ ਵਿਚਾਰਿਆ ਗੁਰ ਕਾ ਸ਼ਬਦ ਭਇਓ ਸਾਖੀ ਤੈਨ ਸਗਲੇ ਲਾਜ ਰਖੀ ਬੁਲਾਇਆ ਬੁਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੇ ਆਪਨੇ ਦਾਸ ਕੇ ਪੈਜ ਰਖੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5ਵਾਂ ਠਾਂਡ ਪਾਈ ਕਰ ਤਾਰੇ ਤਾਪ ਛੋੜ ਗਿਆ ਪਰਵਾਰੇ ਗੁਰਪੁਰ ਹੈ ਰੱਖੀ ਸ਼ਰਨ ਸੱਚੇ ਕੀ ਤੱਕੀ ਪਰਮੇਸ਼ਰ ਆਪ ਹੋਰਖ ਵਾਲਾ ਸ਼ਾਂਤ ਸਹਜ ਸੁਖ ਖਿਨ ਮੈਂ ਉਪਜੇ ਮਾਨਵਾ ਸਦਾ ਸੁਖ ਲਾ ਰਹਾ ਹਾਰ ਆਹਰ ਨਾਮ ਦੀਓ ਦਰੂ ਤਿੰਨ ਸਗਲਾ ਰੋਗ ਬਧਰੂ ਆਪਣੀ ਕਿਰਪਾ ਤਾਰੇ ਤਿੰਨ ਸਗੜੀ ਬਾਤ ਸਵਾਰੇ ਰਾਬੇ ਆਪਣਾ ਮਰਦ ਸਮਾਰਿਆ ਹਮਰਾ ਗੁਣ ਅਬ ਗੁਣ ਨ ਵਿਚਾਰਿਆ ਗੁਰ ਕਾਉਂ ਸ਼ਬਦ ਭਇਓ ਸਾਖੀ ਤੈਨ ਸਗਲੇ ਲਾਜ ਰਖੀ ਬੁਲਾਇਆ ਬੁਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੇ ਆਪਨੇ ਦਾਸ ਕੇ ਪੈਜ ਰਖੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5ਵਾਂ ਠਾਂਡ ਪਾਈ ਕਿੰ ਤਾਰੇ ਤਾਪ ਛੋੜ ਗਿਆ ਪਰਵਾਰੇ ਗੁਰਪੁਰ ਹੈ ਰੱਖੀ ਸ਼ਰਨ ਸੱਚੇ ਕੀ ਤੱਕੀ ਪਰਮੇਸ਼ਰ ਆਪ ਹੋਰਖ ਵਾਲਾ ਸ਼ਾਂਤ ਸਹਜ ਸੋਖ ਕਿਨ ਮੈਂ ਉਪਜੇ ਮਨੁ ਹਵਾ ਸਦਾ ਸੁਖ ਲਾ ਰਹਾ ਹਾਰ ਹਰ ਨਾਮ ਦੀਓ ਦਰੂ ਤਿੰਨ ਸਗਲਾ ਰੋਗ ਬਿਦਰੂ ਆਪਣੀ ਕਿਰਪਾ ਤਾਰੇ ਤਿੰਨ ਸਗੜੀ ਬਾਤ ਸੁਵਰੀ ਰਾਬੇ ਆਪਣਾ ਮਿਰਦਸ ਮਾਰਿਆ ਹਮਰਾ ਗੁਣ ਅਬ ਗੁਣ ਨ ਵਿਚਾਰਿਆ ਗੁਰ ਕਾਉ ਸ਼ਬਦ ਭਇਓ ਸਾਖੀ ਤਿੰਨ ਸਗਲੇ ਲਾਜ ਰਖੀ ਬੁਲਾਇਆ ਬੁਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪੁ ਨਾਨਕ ਨਾਮੁ ਸਚੁ ਸਾਖੇ ਆਪਨੇ ਦਾਸ ਕੇ ਪੈਜ ਰਖੀ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5ਵਾਂ ਠਾਂਡ ਪਾਈ ਕਰ ਤਾਰੇ ਆਪ ਛੋੜ ਗਿਆ ਪਰਵਾਰੇ ਗੁਰਪੁਰਹਿ ਰੱਖੀ ਸ਼ਰਨ ਸੱਚੇ ਕੇ ਤੱਕੀ ਪਰਮੇਸ਼ਰ ਆਪ ਹੋ ਆਰਖਵਾਲਾ ਸ਼ਾਂਤ ਸਹਜ ਸੋਖ ਕਿਨ ਮੈਂ ਉਪਜੇ ਮਨੁ ਹਵਾ ਸਦਾ ਸੁਖ ਲਾ ਰਹਾ ਹਾਰ ਨਾਮ ਦੀਓ ਦਰੂ ਤੈਨ ਸੰਗ ਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੇ ਤੈਨ ਸੰਗ ੜੀ ਬਾਤ ਸੁਵਰੀ ਰਾਬੇ ਆਪਣਾ ਮਿਰਦਸ ਮਾਰਿਆ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਗੁਰ ਕਾਉ ਸ਼ਬਦ ਅਮ ਭਇਓ ਸਾਖੀ ਤਿੰਨ ਸਗਲੇ ਲਾਜ ਰੱਖੀ ਬੋਲ ਆਇਆ ਬੋਲੇ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੇ ਆਪਨੇ ਦਾਸ ਕੇ ਪੈਜ ਰਖੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ